ਨਾ ਨਹੀਂ ਜਾਂਦੇ ਨੇ ਸਾਰੇ ਬਸ ਕਰ ਯਾਰ ਦੁਬਾਰਾ ਛੱਡ ਦੇ ਯਾਰ ਇਹ ਮੈਂ ਪੁੱਛਣਾ ਦਿੰਦਾ ਵਰਕਰ ਵਰਕਰ ਦੀ ਕਦਰ ਹੈ ਜੀ ਮੈਂ ਜਿਲ੍ਹਾ ਲੁਧਿਆਣਾ ਸ਼ਹਿਰ ਦਾ ਵਾਈਸ ਪ੍ਰਧਾਨ ਆ ਕਪਿਲ ਮੈਤਾ ਜੀ ਨੇ ਉੱਥੇ ਮੈਨੂੰ ਧੱਕਾ ਮਾਰਿਆ ਜੀ ਮੈਂ ਉਹਨਾਂ ਨੂੰ ਸਿਰਫ ਇਹ ਅਰਜ਼ ਕੀਤੀ ਹੈ ਬੇਨਤੀ ਕੀਤੀ ਸੀਗੀ ਹੱਥ ਜੋੜ ਕੇ ਮੈਗਾ ਜੀ ਮੈਂ ਜ਼ਿਲ੍ਹਾ ਸ਼ਹਿਰੀ ਲੁਧਿਆਣਾ ਕਾਂਗਰਸ ਦਾ ਵਰਕਰ ਆ ਤੇ ਮੈਨੂੰ 2 ਮਿੰਟ ਸੁਝਾਅ ਵਾਸਤੇ ਦਿੱਤੇ ਜਾਣ ਵੀ ਜੇ ਤੁਸੀਂ ਇਹ ਖੁੱਲੇ ਸੱਦੇ ਤੇ ਸਾਰਿਆਂ ਨੂੰ ਬੁਲਾਇਆ ਹੋਵੇ ਮੈਂ ਕੋਈ ਕਿਸੇ ਦੀ ਸ਼ਾਨ ਖਿਲਾਫ ਨਹੀਂ ਕੁਝ ਗਲਤ ਬੋਲ ਰਿਹਾ ਮੈਂ ਤਾਂ ਸਿਰਫ 2 ਮਿੰਟ ਆਪਣਾ ਸਮਾਂ ਮੰਗਿਆ ਕਪਿਲ ਮੈਤਾ ਮੈਨੂੰ ੱੱਕੇ ਮਾਰ ਕੇ ਕਹਿੰਦਾ ਜੀ ਕਹਿੰਦਾ ਜੀ ਤੂੰ ਤੇਰੀ ਤੈਨੂੰ ਨਹੀਂ ਬੋਲਣ ਦੇਣਾ ਤੈਨੂੰ ਨਹੀਂ ਬੋਲਣ ਦੇਣਾ ਕਿਉਂ ਨਹੀਂ ਮੈਂ ਸਰ ਆਪਣੀ ਆਵਾਜ਼ ਰੱਖਣਾ ਚਾਹੁੰਦਾ ਮੈਂ ਵੀ ਵਰਕਰ ਆ ਰਵਨੀਤ ਸਿੰਘ ਬਿੱਟੂ ਜੀ ਸਾਡੀ ਰੋਡ ਤੇ ਆਉਂਦੇ ਨੇ ਸਾਨੂੰ ਮੈਸੇਜ ਨਹੀਂ ਲੱਗਦਾ ਲੁਧਿਆਣਾ ਸ਼ਹਿਰ ਚ ਸ਼ਹਿਰ ਦਾ ਕੋਈ ਕਾਂਗਰਸ ਦਾ ਦਫ਼ਤਰ ਹੈ ਨਹੀਂ ਆ 36 37000 ਵੋਟਾਂ ਤੋਂ ਹਾਰਿਆ ਆ ਆਪਾਂ ਜ਼ਿਲ੍ਹੇ ਦਾ ਪ੍ਰਧਾਨ ਬਣਾ ਦਿੱਤਾ ਆ ਵਰਕਰ ਦੀ ਕੀ ਪੁੱਛ ਹੋ ਰਹੀ ਹੈ ਵਰਕਰ ਦੀ ਤਾਂ ਕੁੱਤੇਖਾਨੀ ਕੀਤੀ ਪਈ ਇਹਨਾਂ ਨੇ ਆਪਣੇ ਦਫ਼ਤਰ ਜਿਹਦਾ ਦਿਲ ਕਰਦਾ ਉਹਨੂੰ ਬੁਲਾ ਲੈਂਦੇ ਨੇ ਜਿਹੜਾ ਨਹੀਂ ਦਿਲ ਕਰਦਾ ਉਹਨੂੰ ਨਹੀਂ ਬੁਲਾਉਂਦੇ ਇਹ ਇਹ ਮੀਟਿੰਗਾਂ ਦਾ ਇਦਾਂ ਕਰਦੇ ਪਏ ਨੇ ਕੱਲ ਸਰ ਇੱਕ ਵੀਡੀਓ ਵੀ ਜਾਰੀ ਕੀਤੀ ਸੀ ਤੁਸੀਂ ਹਾਂਜੀ ਮੈਂ ਵੀਡੀਓ ਜਾਰੀ ਕੀਤੀ ਜੀ ਇੱਕ ਮੈਂ ਦੁਖੀ ਆ ਮੈਂ ਪਰੇਸ਼ਾਨ ਆ ਮੈਂ ਕਾਂਗਰਸ ਪਾਰਟੀ ਦੇ ਨਾਲ ਜੁੜਿਆ ਆ ਕਾਂਗਰਸ ਕਾਂਗਰਸ ਪਾਰਟੀ ਦਾ ਸਪਾਈ ਆ ਬਟ ਇਹ ਥੋੜਾ ਮੇਰੀ ਵਾਅਦਾ ਬਲੂਗੇ ਇਹ ਮੈਂ ਸੱਚਾ ਸਪਾਈ ਆ ਉਹ ਸਾਰੇ ਅੰਦਰ ਇਹਨਾਂ ਨੇ ਬੰਦੇ ਖੜੇ ਕੀਤੇ ਪ੍ਰੀ ਪਲਾਨ ਕੀਤਾ ਹੋਇਆ ਸਿਰਫ ਝੰਡਾ ਡੰਡਾ ਉਹੀ ਰੱਖਣ ਇਹਨਾਂ ਦਾ ਜਿਹੜਾ ਇਹਨਾਂ ਦੀ ਸ਼ਾਨ ਖਲਾਫ ਬੋਲਦਾ ਜਿਹੜਾ ਇਹਨਾਂ ਨੂੰ ਵਧੀਆ ਲੱਗਦਾ ਪਿਆ ਜਾਂ ਜਿਹੜੀਆਂ ਇਹਨਾਂ ਦੀ ਤਰੀਫਾਂ ਕਰਦਾ ਪਿਆ ਜਿਹੜਾ ਇਹਨਾਂ ਨੂੰ ਸੱਚ ਦੱਸਦਾ ਜਿਹੜਾ ਇਹਨਾਂ ਨੂੰ ਸੱਚ ਦੱਸਦਾ ਉਹ ਇਹਨਾਂ ਨੂੰ ਚੁਬਦਾ ਪਿੱਛੇ ਕਾਂਗਰਸ ਦੀ 5 ਸਾਲ ਸਰਕਾਰ ਰਹੀ ਹੈ ਕੌਨਸ 파ਰਸ਼ਦ ਪਤੀਆਂ ਨੂੰ ਇਹਨਾਂ ਨੇ ਉਦੇ ਦਿੱਤੇ ਉਹਨਾਂ ਨੂੰ ਹੀ ਇਹਨਾਂ ਨੇ ਆਪਣੇ ਤੁਹਾਡੇ ਚੇਅਰਮੈਨੀਆਂ ਦਿੱਤੀਆਂ ਉਹਨਾਂ ਨੂੰ ਹੀ ਇਹਨਾਂ ਨੇ ਆ ਦੇ ਵਿੱਚ ਜੇਲ੍ਹ ਜੇਲ੍ਹ ਦੇ ਵਿਜ਼ਟਰ ਬੋਰਡ ਚ ਪਾਏ ਡੰਡਾ ਡੰਡਾ ਫੜਨ ਲਈ ਇਹਨਾਂ ਨੇ ਰੱਖ ਲਿਆ ਜਦੋਂ ਕਿਤੇ ਜਦੋਂ ਕਿਤੇ ਜਦੋਂ ਕਿਤੇ ਫੰਕਸ਼ਨ ਹੁੰਦਾ ਹੈ ਜਦੋਂ ਕਿਤੇ ਫੰਕਸ਼ਨ ਹੁੰਦਾ ਤੂੰ 200 ਬੰਦੇ ਲਿਆ ਤੂੰ 100 ਬੰਦੇ ਲਿਆ ਸਿਰਫ ਇਹੀ ਡਰਾਮਾ ਕਰਨ ਲਈ ਵਰਕਰ ਰਹਿ ਗਿਆ ਅੰਦਰ ਦੀ ਗੱਲ ਜਾਣ ਦੇ ਰਿਹਾ ਤੁਹਾਨੂੰ ਅਸੀਂ ਦੱਸਣਾ ਚਾਹਦੇ ਹਾਂ ਮੈਨੂੰ ਅੰਦਰ ਨਹੀਂ ਜਾਣ ਦਿੱਤਾ ਜੀ ਮੈਨੂੰ ਉਹਨਾਂ ਨੇ ਬਾਹਰ ਭੇਜਤਾ ਮੈਨੂੰ ਰਾਜਾ ਵੜਿੰਗ ਜੀ ਨੇ ਇਹ ਕਿਹਾ ਵੇ ਪ੍ਰਧਾਨ ਜੀ ਨੇ ਮੈਨੂੰ ਕਹਿੰਦੇ ਤੂੰ ਕਿਸੇ ਦੀ ਸ਼ਾਨ ਖਲਾਫ ਨਹੀਂ ਬੋਲਣਾ ਨਹੀਂ ਤਾਂ ਫਿਰ ਤੂੰ ਦੇਖ ਲਈ ਮੈਨੂੰ ਇਹ ਧਮਕੀ ਦਿੰਦੇ ਨੇ ਕੀ ਦੇ ਦੂਗੇ ਮੈਨੂੰ ਮੈਂ ਕਾਂਗਰਸ ਦਾ ਸਿਪਾਹੀ ਹਾਂ ਇਹ ਸਿਪਾਹੀ ਨੂੰ ਧਮਕੀ ਦਿੰ ਮਾਰਦਾ ਜਿਹੜਾ ਸੰਜੀਤ ਤਲਵਾਰ ਦਾ ਪੀਏ ਬਣਿਆ ਫਿਰਦਾ ਤੁਹਾਡੇ ਨਾਲ ਕਿੰਨੇ ਕੋਲ ਮਸਲੂਕੀ ਹੋਈ ਹੈ ਮੇਰੇ ਨਾਲ ਆ ਸਾਰੇ ਸਮਰਥਕ ਮੇਰੇ ਨਾਲ ਖੜੇ ਨੇ ਮੈਂ ਤਾਂ ਸਿਰਫ ਉਹਨਾਂ ਨੂੰ ਇਹ 2 ਮਿੰਟ ਲਈ ਸ਼ਬਦ ਮੰਗੇ ਆ ਮੈਂ ਕਹਿੰਦਾ ਜੀ 2 ਮਿੰਟ ਖੁੱਲੀ ਚਰਚਾ ਤੁਸੀਂ ਬੁਲਾਇਆ 2 ਮਿੰਟ ਮੈਨੂੰ ਵੀ ਕਹਿੰਦਾ ਨਹੀਂ ਜੀ ਜਿਹੜੇ ਨਾਮ ਰੱਖੇ ਆ ਜੀ ਅਸੀਂ ਤਾਂ ਉਹਨਾਂ ਨੂੰ ਬੁਲਾਵਾਂਗੇ ਅਸੀਂ ਤੈਨੂੰ ਨਹੀਂ ਬੋਲਣ ਦੇਣਾ ਮੈਂ ਤਾਂ ਮੈਂ ਤਾਂ ਸੱਚ ਦੱਸਣਾ ਜਾਂਦਾ ਸੀ ਇਹਨਾਂ ਨੂੰ ਵੀ ਲੁਧਿਆਣਾ ਸ਼ਹਿਰ ਚ ਇੱਕ ਤਾਂ ਕਾਂਗਰਸ ਦਾ ਦਫ਼ਤਰ ਹੈ ਨਹੀਂ ਲੁਧਿਆਣਾ ਸ਼ਹਿਰ ਦੀ ਸਭ ਤੋਂ ਵੱਡੀ ਕਮੀ ਹੈ ਜੀ ਜਿਹੜਾ ਲੁਧਿਆਣਾ ਸ਼ਹਿਰ ਚ ਕਾਂਗਰਸ ਪਾਰਟੀ ਦਾ ਦਫ਼ਤਰ ਹੈ ਨਹੀਂ ਉਹ ਦਫ਼ਤਰ ਕਿੱਥੇ ਹੈ ਮੈਨੂੰ ਦੱਸਿਆ ਜਾਵੇ ਕਿ ਇਹ ਜਿਹੜਾ ਸੰਜੀਤ ਤਲਵਾਰ ਆਪਣੇ ਦਫ਼ਤਰ ਦੇ ਵਿੱਚ ਵਰਕਰਾਂ ਦੀ ਮੀਟਿੰਗ ਕਰਦਾ ਹੈ ਕਿ ਇਹ ਲੁਧਿਆਣਾ ਸ਼ਹਿਰ ਇਹਨੇ ਆਪਣੀ ਪ੍ਰਾਪਰਟੀ ਦੀ ਰਜਿਸਟਰੀ ਕਾਂਗਰਸ ਕਮੇਟੀ ਦੇ ਨਾਂ ਤੇ ਕੀਤੀ ਹੋਈ ਹੈ ਮੈਨੂੰ ਇਹਦੇ ਬਾਰੇ ਦੱਸਿਆ ਜਾਵੇ ਮੈਂ ਇੱਕ ਵਰਕਰ ਆ ਵਰਕਰ ਦੇ ਹੱਕ ਨਾਲ ਪੁੱਛਣਾ ਚਾਹੁੰਦਾ ਜੀ ਮੇਰਾ ਕੋਈ ਰੋਸ਼ ਨਹੀਂ ਕਿਸੇ ਨਾਲ ਜੀ ਮੈਂ ਤਾਂ ਇੱਕ ਪਾਰਟੀ ਦੇ ਹੱਕ ਨਾਲ ਪੁੱਛਣਾ ਚਾਹੁੰਦਾ ਜੀ ਇੱਕ ਵਰਕਰ ਦੇ ਨਾਤੇ ਪੁੱਛਣਾ ਚਾਹਨਾ ਇਹ ਖੁੱਲੀ ਚਰਚਾ ਹੀ ਪੁੱਛਣਾ ਚਾਹਨਾ ਤੁਹਾਨੂੰ ਰਾਜਪਟਿੰਗ ਵਿੱਚ ਤੁਮ ਕਾਇਆ ਤੁਸੀਂ ਕਿਉਂ ਤੁਮ ਕਾਇਆ ਗਿਆ ਮੈਂ ਕਹਿੰਦਾ ਮੈਨੂੰ ਤੁਮਕਾਓ ਨਾ ਜੀ ਮੈਂ ਕਿ ਸਿਪਾਈ ਹਾਂ ਕਾਂਗਰਸ ਪਾਰਟੀ ਦਾ ਮੈਨੂੰ ਕਹਿੰਦੇ ਜੀ ਜੇ ਤੂੰ ਕਿਸੇ ਦੀ ਸ਼ਾਨ ਖਿਲਾਫ ਬੋਲਿਆ ਤਾਂ ਫਿਰ ਦੇਖ ਲਈ ਮੈਂ ਕਹਿੰਦਾ ਜੀ ਮੈਨੂੰ ਤੁਮਕਾਓ ਨਾ ਮੈਂ ਪਾਰਟੀ ਦਾ ਸਪਾਈਆਂ ਤੁਸੀਂ ਖੁੱਲੇ ਚਰਚੇ ਤੇ ਬੁਲਾਇਆ ਹੋਵੇ ਤੇ ਖੁੱਲੇ ਚਰਚੇ 'ਚ ਮੈਨੂੰ ਗੱਲ ਕਰਨ ਦਿੱਤੀ ਜਾਵੇ। ਦੇਖ ਲਈ ਕਹਿੰਦੇ ਹੁਣ ਇਹ ਤਾਂ ਇਹਨਾਂ ਨੂੰ ਪਤਾ ਜੀ ਦੇਖ ਲਈ ਦਾ ਕੀ ਮਤਲਬ ਹੁੰਦਾ ਹੈ ਇਹਨਾਂ ਦਾ ਮੈਂ ਬਾਹਰ ਖੜਾ ਜੀ ਮੈਨੂੰ ਗੇਟ ਬੰਦ ਕਰ ਦਿੱਤਾ ਗਿਆ ਜੀ ਇਹਨਾਂ ਨੇ ਅੰਦਰ ਜਾਣ ਨਹੀਂ ਦਿੱਤਾ ਗਿਆ ਜੀ ਮੈਂ ਤਾਂ ਤੁਹਾਨੂੰ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੇਰਾ ਅਪਮਾਨ ਕੀਤਾ ਇਹਨਾਂ ਨੇ ਮੈਂ ਕਾਂਗਰਸ ਦਾ ਇੱਕ ਸਪਾਈ ਆ ਇਹਨਾਂ ਨੂੰ ਸਿਰਫ ਉਹ ਚੰਗੇ ਲੱਗਦੇ ਨੇ ਜਿਹੜੇ ਇਹਨਾਂ ਦੀ ਜੀਹ ਜੂਰੀ ਕਰਦੇ ਨੇ ਜਿਹੜੇ ਇਹਨਾਂ ਦੇ ਮਗਰਵਾਚਕਦੇ ਨੇ ਉਹ ਇਹਨਾਂ ਨੂੰ ਚੰਗੇ ਲੱਗਦੇ ਨੇ ਬਾਕੀਆਂ ਨੂੰ ਤਾਂ ਜਲੂਸ ਕੱਢਦੇ ਨੇ ਬਾਕੀਆਂ ਪਾਰਟੀ ਪਲੇਟਫਾਰਮ ਤੇ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਪਾਰਟੀ ਪਲੇਟਫਾਰਮ ਤੇ ਧਮਕੀ ਪਹਿਲੇ ਦੇਣ ਲੱਗ ਗਏ ਤੇ ਪੁੱਛਿਆ ਕਿ ਉੱਥੇ ਹੀ ਤਾਂ ਬੈਠਾ ਜੀ ਮੈਂ ਉੱਥੇ ਹੀ ਤਾਂ ਬੈਠਾ ਮੈਂ ਗੱਲ ਕੀਤੀ ਹੈ ਜੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ